ਸੋ ਅਨੰਦਪੁਰ ਸਾਹਿਬ ਦੇ ਮਤੇ 'ਚ ਤਿੰਨ ਬੁਨਿਆਦੀ ਗੱਲਾਂ ਨੇ, ਉਹ ਮੈਂ ਦੁਹਰਾਉਣਾ। ਪਹਿਲਾ ਮਤਾ ਇਹ, ਪਹਿਲਾ ਨੁਕਤਾ ਇਹ ਆ ਕਿ ਸਿੱਖਾਂ ਦੀ ਜਿਹੜੀ ਸਾਂਝੀ ਪਛਾਣ ਹੈ, ਇੱਕ ਸਾਡੀ ਨਿੱਜ ਦੀ ਪਛਾਣ ਹੈ ਇਕੱਲੇ ਇਕੱਲੇ ਦੀ, ਇੱਕ ਸਾਡੀ ਰਲ ਕੇ ਸਾਂਝੀ ਪਛਾਣ ਹੈ ਜਿਹਨੂੰ ਅਸੀਂ ਗੁਰੂ ਖਾਲਸਾ ਪੰਥ ਕਹਿੰਦੇ ਹਾਂ। ਉਹਦੇ ਵਿੱਚ ਇਹ ਨੁਕਤਾ ਮੁੱਖ ਰੂਪ ਦੇ ਵਿੱਚ ਹੈ ਕਿ ਜਿਹੜੀ ਸਾਡੀ ਨਿੱਜ ਦੀ ਪਛਾਣ ਹੈ, ਉਹਦੇ ਨਾਲੋਂ ਉੱਤੇ ਸਾਡੀ ਸਾਂਝੀ ਪਛਾਣ ਹੈ ਗੁਰੂ ਖਾਲਸਾ ਪੰਥ। ਕਨਸਟੀਟਿਊਸ਼ਨ ਜਿਹੜੀ ਸਾਡੀ ਸਾਂਝੀ ਪਛਾਣ ਹੈ ਗੁਰੂ ਖਾਲਸਾ ਪੰਥ ਦੀ, ਉਸ ਨੂੰ ਮੰਨੇ, ਉਸ ਨੂੰ ਮਾਨਤਾ ਦੇ। ਤੇ ਉਹਦੀ ਮਾਨਤਾ ਦੇ ਲਈ ਉਹਨਾਂ ਨੇ ਕੁਝ ਗੱਲਾਂ ਲਿਖੀਆਂ ਨੇ ਵੀ ਸਾਂਝੀ ਸਾਡੀ ਪਛਾਣ ਦੀ ਸਿਰਜਣਾ ਦਸਵੇਂ ਪਾਤਸ਼ਾਹ ਜੀ ਨੇ ਕਰ ਕੀਤੀ ਜਦੋਂ ਖੰਡੇ ਬਾਟੇ ਦੀ ਪਾਹੁਲ ਛਕਾਈ। ਉਸ ਤੋਂ ਬਾਅਦ ਦੁਨੀਆ ਭਰ ਦੇ ਸਾਰੇ ਵੱਡੇ ਮੁਲਕ, ਅੰਗਰੇਜ਼, ਫਰਾਂਸੀਸੀ, ਰਸ਼ੀਅਨ, ਤਿੱਬਤ, ਸਾਰਿਆਂ ਨੇ ਉਹ ਸਾਡੀ ਮਾਨਤਾ ਮੰਨੀ। india ਦੇ ਕਨਸਟੀਟਿਊਸ਼ਨ 'ਚ ਵੀ ਖਾਲਸਾ ਪੰਥ ਦੀ ਸਾਂਝੀ ਮਾਨਤਾ ਨੂੰ ਮੰਨੀ ਜਾਏ। ਦੂਜਾ ਨੁਕਤਾ ਇਹ ਲਿਖਿਆ ਉਹਨਾਂ ਨੇ ਵੀ ਇਹ ਜਿਹੜੀ ਸਾਡੀ ਗੁਰੂ ਖਾਲਸਾ ਪੰਥ ਦੀ ਸਾਂਝੀ ਮਾਨਤਾ ਹੈ, ਇਸ ਗੁਰੂ ਖਾਲਸਾ ਪੰਥ ਦਾ ਹੋਮਲੈਂਡ ਹੈ ਇਹ ਪੰਜਾਬ, ਜੰਮੂ ਤੋਂ ਲੈ ਕੇ ਦਿੱਲੀ ਤੱਕ। ਇਸ ਹੋਮਲੈਂਡ ਨੂੰ ਸਾਡੀ ਇਹ ਇਤਿਹਾਸਕ ਧਰਤੀ ਆ ਜਿੱਥੇ ਸਾਡੇ ਬਜ਼ੁਰਗਾਂ ਨੇ ਸਾਡੇ ਗੁਰੂ ਖਾਲਸਾ ਪੰਥ ਦੇ ਅਸੂਲ ਦੇ ਅਨੁਸਾਰ ਰਾਜ। ਤੇ ਇਸ ਹੋਮਲੈਂਡ ਨੂੰ ਤੀਜੀ ਗੱਲ ਉਹਨਾਂ ਨੇ ਇਹ ਕਹੀ ਕਿ ਇਸ ਸਿੱਖ ਹੋਮਲੈਂਡ ਨੂੰ ਖੁਦ ਮੁਖਤਿਆਰੀ ਦਿੱਤੀ। ਇਹ ਤਿੰਨ ਗੱਲਾਂ ਨੇ। ਪਹਿਲੀ ਕਿ ਸਾਡੀ ਮੁੱਖ ਤੇ ਪ੍ਰਧਾਨ ਪਛਾਣ ਗੁਰੂ ਖਾਲਸਾ ਪੰਥ ਹੈ। ਦੂਜੀ, ਇਸ ਖਾਲਸਾ ਪੰਥ ਦੀ ਹੋਮਲੈਂਡ ਹੈ ਇਹ ਧਰਤੀ ਜਿੱਥੇ ਅਸੀਂ ਇਤਿਹਾਸਕ ਤੌਰ ਤੇ ਰਾਜ ਕੀਤਾ। ਤੀਜੀ ਵੀ ਇਸ ਹੋਮਲੈਂਡ ਦੇ ਆਧਾਰ ਦੇ ਉੱਤੇ ਸਾਨੂੰ ਇੱਥੇ ਖੁਦ ਮੁਖਤਿਆਰੀ ਦਿੱਤੀ ਜਾਏ। ਉਸ ਖੁਦ ਮੁਖਤਿਆਰੀ ਨੂੰ ਵੀ ਬਹੁਤ ਸਪਸ਼ਟਤਾ ਨਾਲ ਡਿਫਾਈਨ ਕੀਤਾ ਕਿ india ਦੇ ਨਾਲ ਚਾਰ ਮਹਿਕਮੇ ਸਾਂਝੇ ਹੋਣ, ਫੋਰਨ ਮਿਨਿਸਟਰੀ ਦਾ, ਫੌਜ ਦਾ, ਕਮਿਊਨੀਕੇਸ਼ਨ ਦਾ ਤੇ ਡਾਕ ਦਾ। ਬਾਕੀ ਸਾਰਿਆਂ ਸਾਡੀ ਖੁਦ ਮੁਖਤਿਆਰੀ। ਪੰਜਾਬ ਦੇ ਇੱਕ ਪੰਜਾਬ ਸੂਬੇ ਦੇ ਇਕੱਲੇ ਵੱਧ ਅਧਿਕਾਰਾਂ ਦੀ ਗੱਲ ਨਹੀਂ, ਉਹ ਤਾਂ ਹੋਰ ਵੀ ਬਹੁਤ ਮੰਗਦੇ ਸੀ। ਗੁਰੂ ਖਾਲਸਾ ਪੰਥ ਦੀ ਹੋਂਦ ਨੂੰ ਮੰਨ ਕੇ ਤੇ ਇਸ ਧਰਤੀ ਨੂੰ ਪੰਥ ਦੀ ਹੋਮਲੈਂਡ ਮੰਨ ਕੇ ਉਸ ਨੂੰ ਵੱਧ ਅਧਿਕਾਰ ਦੇਣੇ, ਇਹ ਬਿਲਕੁਲ ਹੀ ਹੋਰ ਗੱਲ ਹੈ। ਕਿਸੇ ਇੱਕ ਸੂਬੇ ਨੂੰ ਅਧਿਕਾਰ ਵਧਾ ਘਟਾ ਦੇਣੇ ਬਿਲਕੁਲ ਹੋਰ ਗੱਲ ਹੈ।